ਲਾਲ ਕੱਛ, ਹਰਾ ਟੂਸਾ। ਠੀਕ ਆ, ਦੂਆ ਦਿਖਾ ਜੀ।
ਹਰੀ ਪੂੰਛ।
ਹਰੀ ਕੱਛ, ਲਾਲ ਟੂਸਾ ਇਹਦਾ।
ਹਰੀ ਪੂੰਛ ਆ।
ਹਰੀ ਪੂੰਛ ਆ। ਹਰੀ ਪੂੰਛ, ਅੱਖਾਂ ਖੱਟੀਆਂ ਅੱਖਾਂ ਬਾਈ, ਪੀਲੀਆਂ।
ਇਹ ਨਾਲ ਲਾਲ, ਕਾਲਾ ਚੀਨਾ ਤੇ ਲਾਲ ਚੀਨਾ
ਮਿਕਸ ਜਿਹਾ ਹੀ ਹੈ ਨਾ, ਕਾਲਾ ਲਾਲ ਚੀਨਾ ਹੈ ਮਿਕਸ। ਠੀਕ ਆ, ਠੀਕ ਆ ਬਾਈ।
ਇਹਦਾ ਪੱਲਾ ਹੀ ਸੱਜਾ।
ਠੀਕ ਆ, ਸੱਜਾ ਪੱਲਾ। ਪੂੰਛ ਸਾਰੀ ਹੈ ਟੂਸਾ ਨਾਲ।
ਬਸ।
ਠੀਕ ਆ, ਖੱਬਾ ਟੂਸਾ ਹੈ। ਖੱਟੀਆਂ ਦਾ ਹੈ।
ਇਹਦਾ ਰੰਗ ਬਣ ਪਿਛਲੇ ਫਿੱਕਾ ਲਾਇਆ ਤਾਂ ਆਪਾਂ ਨੇ ਨਾ।
ਟੂਸੇ ਦੇ।
ਉਹੀ ਤੇ ਹਰੇ ਕਾਂਤਾਂ ਜਿਹੀਆਂ ਲੱਗਦੀਆਂ ਨੇ ਟੂਸੇ ਜੇ। ਲੋ ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਘਰ ਪਰਿਵਾਰ ਠੀਕ ਆ ਜੀ ਸਾਰਿਆਂ ਦੇ? ਲੋ ਜੀ ਬਾਈ, ਅੱਜ ਪਿੰਡ ਪਹੁੰਚੇ ਫੇਰ ਦੁੰਮਣੇ। ਦੁੰਮਣੇ ਪਹੁੰਚ ਗਏ ਬਾਈ। ਲੱਗੇ ਛੱਡਣ ਕਬੂਤਰ। ਲਓ ਜੀ, ਸੋਨੀ ਵੀ ਆ ਗਿਆ। ਹਾਂ, ਛੱਡ ਦੇ, ਛੱਡ ਦੇ। ਚਲੋ ਜੀ, ਛੱਡ ਹੋ ਗਏ। ਇਹ ਦੁੰਮਣੇ ਪਿੰਡ ਪਹੁੰਚ ਗਏ, 90 ਕਬੂਤਰ ਹੋ ਗਏ। ਪੰਜ ਇਨਾਮ ਆ ਬਾਈ। ਪਹਿਲਾ ਇਨਾਮ ਉਰੇ ਕੂਲਰ ਆ, ਦੂਜਾ ਇਨਾਮ ਪੱਖਾ, ਤਿੰਨ ਕੱਪ ਆ। 90 ਕਬੂਤਰ।
ਕਿਹੜੇ ਪਰ ਬੈਠੇ ਆ? ਇੱਧਰ ਬੈਠੇ ਪਿੱਛੇ ਹੈ ਕੋਠੀ ਪਰ।
ਲਓ ਜੀ, 90 ਕਬੂਤਰ ਹੋ ਗਏ ਬਾਈ ਮਿੱਤਰੋ। ਅੱਜ ਬਾਈ ਇਨਾਮ ਉਰੇ ਪੰਜ ਆ। ਪਹਿਲਾ ਇਨਾਮ ਕੂਲਰ, ਦੂਜਾ ਇਨਾਮ ਪੱਖਾ, ਤਿੰਨ ਕੱਪ। ਬਹੁਤ ਦੂਰੋਂ ਨੇੜੇ ਬਾਈ ਮੁੰਡੇ ਪਹੁੰਚ ਗਏ ਸਾਰੇ। ਠੀਕ ਆ ਜੀ, ਲੱਗ ਰਹੇ ਓਲੇ ਪਰ ਓਲਾ ਵੱਜ ਰਿਹਾ ਵੀਰੇ। ਆ ਲਓ ਜੀ, ਆ ਲਓ, ਆ ਲੈ ਵੀਰੇ, ਚੱਲ। ਆ ਲਓ, ਇੱਕ ਵੀਰ ਹੋਰ ਆ ਗਿਆ, ਆ ਗਿਆ ਜੀ ਇੱਕ। ਆ ਲਓ ਜੀ, ਇੱਕ ਹੋਰ ਗਿਆ। ਉਧਰੋਂ ਵੀ ਛੁੱਟ ਰਹੇ ਆ, ਉਧਰੋਂ ਵੀ ਕਬੂਤਰ ਛੁੱਟ ਰਹੇ ਆ। ਆ ਗਿਆ, ਹਾਰ ਜਾਂਦਾ। ਤੁਹਾਡੇ ਵਾਲਾ ਆਪਣਾ ਹੈਗਾ ਏ।
ਖੜ ਜਾ, ਮੈਂ ਦੇਖਦਾ, ਕੋਈ ਨਹੀਂ।
ਚਲ ਉੱਧਰ ਨੂੰ ਜਾ ਕੇ ਦੇਖਦੇ ਆ, ਜਾ।
ਲਓ ਜੀ।
ਚੱਲ ਚੱਲ।
ਆ ਲੈ ਬਾਈ। ਬਣਦੀ ਆ।
ਬਣਦੀ ਸਿਰੰਜ ਚੱਕ। ਆ ਪਾਣੀ ਦੀ ਬੋਤਲ ਪਈ ਇੱਥੇ ਆਪਣੀ। ਪਾਣੀ ਬੋਤਲ ਹੈਗੀ ਆ? ਬਸ ਠੀਕ ਆ। ਉੱਥੇ ਰੱਖ ਦੇ, ਉੱਥੇ ਰੱਖਿਆ। ਬਾਪੂ ਬੈਠੇ ਆ, ਪਰਮ ਬਾਈ ਕਰਦੇ ਗੱਲਬਾਤ। ਪਰਮ ਬਾਈ, ਕੀ ਹਾਲ ਹੈ ਜੀ?
ਠੀਕ ਹੈ ਜੀ।
ਕਿੰਨੇ ਹੋ ਗਏ ਵੀਰੇ?
90 ਜੀ।
ਰੂਲ ਬਾਈ?
ਮੈਂ ਦੱਸਦਾ, 2 ਮਿੰਟ, ਮੈਂ ਕਬੂਤਰ ਗਿਣ ਲਵਾਂ।
2 ਮਿੰਟ ਖੜ ਜਾਓ ਹਾਲ।
ਠੀਕ ਆ ਵੀਰੇ, ਠੀਕ ਆ। ਆ ਵੀਰ ਨੇ ਬਾਜੀ ਕਰਾਈ ਆ, ਵੀਰ ਦਾ ਬਹੁਤ ਬਹੁਤ ਧੰਨਵਾਦ। ਬਾਈ ਨੇ ਇਨਾਮ ਦੇਣੇ ਆ।
ਉੱਤੇ ਜਿਹਨੂੰ ਗਿਰਿਆ ਤਾਂ।
ਬਾਈ, ਕਿਆ ਕਿਆ ਨਾਮ ਹੈ ਬਾਈ? ਕਿਆ ਕਿਆ ਨਾਮ ਰੱਖੇ ਬਾਈ? LCD ਆ, ਕੂਲਰ।
ਚੌਥੇ ਨੂੰ ਕੱਪ, ਪੰਜਵੇਂ ਨੂੰ ਕੱਪ।
ਠੀਕ ਆ ਵੀਰੇ, ਪੰਜ ਇਨਾਮ ਆ। ਚੱਲ ਪਰਮ ਬਾਈ ਕੇ ਕਰਦੇ ਬਾਅਦ ਚੋਂ ਗੱਲਬਾਤ ਫਿਰ। ਲਓ ਜੀ, ਬਾਜੀ 'ਤੇ ਚੱਲ ਰਿਹਾ ਪਕੌੜੇ, ਕੀੜੀਆਂ ਵੀ ਇਕੱਠੀਆਂ ਹੋ ਰਹੀਆਂ ਐ, ਭੂਰੀਆਂ ਭੂਰੀਆਂ। ਤੇ ਰਵੀ ਵੀਰ ਆਇਆ ਹੋਇਆ ਮੇਰੇ ਨਾਲ, ਸੋਨੀ ਬਾਈ, ਕਬੂਤਰ ਛੱਡੇ ਹੋਏ ਆ ਬਾਈ। ਪਿੰਡ ਦੇ ਵੀ ਹੋਰ ਆਇਆ ਹੋਇਆ, ਇੱਕ ਰਾਜੂ ਆਇਆ ਹੋਇਆ। ਤਿੰਨ ਕਬੂਤਰ ਪਿੰਡ ਦੇ ਉੜਦੇ ਚ। ਬੱਲੂ ਮੌੜ ਕਾਹਨੂੰ ਕਾਣਾ ਚੱਲ ਆਪਾਂ ਨੇ।
ਕਾਲਾ ਮੁੱਲਾ।
ਕਾਲਾ ਮੁੱਲਾਂਪੁਰ।
ਤੇਜੀ।
ਤੇਜੀ ਕਾਈਲਰ।
ਮੁੱਲਾਂਪੁਰ। ਬੁੱਧੂ।
ਬੱਬੂ, ਬੱਦੂ, ਬੁੱਧੂ ਕਿਆ ਮੁੱਲਾਂਪੁਰ?
ਹਾਂ, ਬੱਬੂ ਆ, ਪਤਾ ਨਹੀਂ ਬੁੱਧੂ ਆ ਮੁੱਲਾ।
ਬੱਬੂ ਪਤਾ ਨਹੀਂ ਬੁੱਧੂ ਮੁੱਲਾਂਪੁਰ ਟਾਈਮ ਹੈ ਜੀ।
ਇੱਧਰ ਨੂੰ ਹੋ ਜਾ ਬਾਈ, ਇੱਧਰ ਨੂੰ ਹੋ ਜਾ, ਵਧੀਆ ਨਹੀਂ ਆਉਂਦੀ ਵੀਡੀਓ ਯਾਰ। ਸਮਝ, ਇੱਧਰ ਨੂੰ ਮੁੜ ਕੇ ਬੋਲੀਂ।
ਆਹ ਕਿਆ ਲਿਖਿਆ? ਕਲੇਰ।
ਕਰਨ ਕਲੇਰ ਸਰਾਣਾ। ਹਾਂ, ਸਰਾਣੇ ਵਾਲੇ।
ਕਲੇਰ ਸਰਾਣਾ ਜੀ।
ਦੋਵੇਂ ਕਾਂਤਾਂ ਲਾਲ।
ਦੋਵੇਂ ਕਾਂਤਾਂ ਲਾਲ।
ਸੱਜਾ ਟੂਸਾ।
ਸੱਜਾ ਟੂਸਾ ਕਾਲਾ, ਟੌਰੀ ਕਾਲੀ।
ਇੱਕ ਹਰਮਨ ਹਰਨੌਲੀ।
ਹਰਮਨ ਹਰਨੌਲੀ ਜੀ।
ਕਾਕਾ ਪਟਵਾਲੀ।
ਕਾਕਾ ਪਟਵਾਲੀ।
ਹਰਮਨ ਪਟੇੜੀ।
ਹਰਮਨ ਪਟੇੜੀ। ਇਹਨਾਂ ਕਬੂਤਰਾਂ ਦੇ ਟਾਈਮ ਆ ਜੀ 9 ਤੇ 10 ਵਜੇ ਤੱਕ ਜੀ। ਇੱਕ ਇੱਕ ਬੰਦਾ ਆਇਓ, ਫਾਲਤੂ ਦੂਆ ਬੰਦਾ ਨਾ ਹੋਵੇ ਨਾਲ।
9 ਤੋਂ 10 ਤੱਕ ਟਾਈਮ ਆ ਬਾਈ।
1 ਘੰਟੇ ਦਾ ਟਾਈਮ ਆ, ਆਰਾਮ ਨਾਲ ਦਿਖਾਇਓ, ਕੱਪੜੇ ਨਾ ਪਾੜੇ ਉਰੇ।
ਕਬੂਤਰ ਜੇ ਕੋਈ ਆਉਂਦਾ ਦੇਖ ਲਿਓ ਰੰਗ, ਦੁਬਾਰਾ ਬੋਲ ਦੇ ਫਿਰ ਨੌ ਇੱਕ ਵਾਰ।
ਬੋਲ ਥੱਲੇ ਥੱਲੇ।
ਬੋਲ ਦੀਂ ਦੁਬਾਰਾ।
ਬੰਟੀ ਕਾਈਲਰ।
ਮਨਰਾਜ ਪਿੱਪਲ ਮਾਜਰਾ।
ਮਨਰਾਜ ਪਿੱਪਲ ਮਾਜਰਾ।
ਹਨੀ ਰੰਗੀਆਂ।
ਹਨੀ ਰੰਗੀਆਂ। 12 ਦੀਦਾਰਪੁਰ।
ਬੌਬੀ ਦੁੱਲੋ।
ਬੌਬੀ ਦੁੱਲੋ।
ਕਰਨੀ ਮੰਦੋ।
ਕਰਨੀ ਮੰਦੋ।
ਸਾਹਿਲ ਮਾਜਰੀ।
ਸਾਹਿਲ ਮਾਜਰੀ।
ਕਾਲਾ ਮੁੱਲਾਂਪੁਰ।
ਤੇਜੀ ਕਾਈਨਾਰ।
ਤੇਜੀ ਕਾਈਨਾਰ।
ਦੇਖ ਲੈ, ਸਾਈ ਨਾਲ ਦੇਖ ਲਿਆ।
ਮੇਰਾ ਬੁੱਧੂ ਮੁੱਲਾਂਪੁਰ, ਇਹਦਾ ਕਾਲਾ ਮੁੱਲਾਂਪੁਰ।
ਬੁੱਧੂ ਮੁੱਲਾਂਪੁਰ।
ਖੜ ਜਾ, ਖੜ ਜਾ।
ਕਲੇਰ ਸਰਾਣਾ।
ਅੱਛਾ, ਆਪਣੇ ਵਾਲੇ ਜੀ।
ਸਰਾਣਾ, ਪਤਾ ਨਹੀਂ ਕੀ ਨਾਮ ਬਾਈ।
ਕਿਹਦੇ ਨਾਂ ਉੱਪਰ? ਕਲੇਰ ਸਰਾਣਾ। ਕਲੇਰ ਸਰਾਣਾ, ਇਹਦੇ ਕੋਲ ਟਾਈਮ
ਅੱਛਾ ਵੀਰੇ, ਨਾ ਟੂਸਾ ਇਹਦਾ।
ਇਹ ਦੋਵੇਂ ਕਾਂਤਾਂ ਲਾਲ ਬੁੱਲੀਆਂ ਸੀ।
ਹਾਂ, ਲਾਲ ਬੁੱਲੀਆਂ।
ਖੜ ਜਾ, ਖੜ ਜਾ, ਇੱਕ ਮਿੰਟ, ਇੱਕ ਮਿੰਟ, ਓ ਇੱਕ ਮਿੰਟ ਰੁਕ ਜਾ।
ਟੌਰੀ ਕਾਲੀ।
ਬੋਲਣ ਦੇ ਇੱਕ ਮਿੰਟ।
ਹੁਣ ਰੰਗ ਦੱਸ ਗਿਆ।
ਲਾਲ ਕੱਛਾ, ਕਾਲਾ ਟੂਸਾ, ਕਾਲੀ ਟੌਰੀ।
ਲਾਲ ਕੱਛਾ ਹੈ।
ਹਾਂ, ਲਾਲ ਕੱਛਾ।
ਬੰਟੀ ਕਾਈ ਨਾਲ ਸਹੀ ਹੋ ਗਿਆ ਵੀਰੇ।
ਹਰਨਾਲੀ।
ਆ ਦੇਖ ਲਈ ਵੀਰੇ।
ਕਾਕਾ ਪਟਵਾਰੀ।
ਇੱਕ ਜਣਾ ਬੋਲੋ, ਸਵਾਰ ਕੇ ਜ਼ਿਆਦਾ ਨਾ ਕਰੋ।
ਹਰਮਨ ਪਟੇੜੀ।
ਉੱਪਰ ਚੜਿਆ।
ਰਹਿਮਾਨ ਪਟੇੜੀ
ਇੱਧਰ ਸਾਈਡ ਉੱਡਦਾ ਫਿਰ, ਇੱਧਰ ਨਹੀਂ ਆਉਂਦਾ ਜੀ।
ਥੱਲੇ ਵਾਲਾ ਕੱਟ ਦੇ।
ਉਹ ਉੱਪਰ ਆ ਜਾਓ ਇੱਧਰ ਤੱਕ।
ਹਾਂ ਹਾਂ।
ਮੇਰੇ ਕਬੂਤਰਬਾਜ਼ ਵੀਰਾਂ ਨੂੰ, ਭਰਾਵਾਂ ਨੂੰ
ਬਿੰਦੂ ਆ ਜਾ।
ਤੁਹਾਡਾ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਨਗਰ ਪਿੰਡ ਦੁੰਮਣਾ ਵਿਖੇ ਪਹੁੰਚਣ ਤੇ। ਇਹ ਜਿਹੜੀ ਬਾਜੀ ਕਰਾਈ ਹੈ ਕਬੂਤਰਾਂ ਦੀ, ਇਹ ਸੁੱਖਾ ਦੁੰਮਣਾ ਤੇ ਤਾਜ USA, ਇਸ ਵੀਰਾਂ ਨੇ ਬਾਜੀ ਕਰਾਈ ਆ। ਇਹਨਾਂ ਨੇ ਨਾ ਤਾਂ ਵੀਰੇ ਕੋਈ ਕਬੂਤਰ ਰੱਖਿਆ ਹੋਇਆ, ਇਹਨਾਂ ਨੂੰ ਵੈਸੇ ਹੀ ਆਪਣਾ ਸ਼ੌਕ ਆ ਦਿਲ ਤੋਂ। ਇਹਨਾਂ ਨੇ ਬਹੁਤ ਖੁਸ਼ੀ ਦੇ ਨਾਲ ਬਾਜੀ ਕਰਾਈ ਆ ਤੇ ਇਹਨਾਂ ਨੇ ਵੀਰਾਂ ਨੇ ਕਬੂਤਰਬਾਜ਼ ਵੀਰਾਂ ਲਈ ਇਨਾਮ ਬਹੁਤ ਵਧੀਆ ਰੱਖੇ ਆ। ਜਿਹੜਾ ਕਬੂਤਰ ਫਸਟ ਪ੍ਰਾਈਜ਼ ਆਊਗਾ, ਉਹਨੂੰ LCD ਦਿੱਤੀ ਜਾਊਗੀ ਤੇ ਜਿਹੜਾ ਕਬੂਤਰ ਦੂਜੇ ਨੰਬਰ ਤੇ ਆਊਗਾ, ਉਹਨੂੰ ਕੂਲਰ ਦਿੱਤਾ ਜਾਊਗਾ। ਜਿਹੜਾ ਕਬੂਤਰ ਤੀਜੇ ਨੰਬਰ ਤੇ ਆਊਗਾ, ਉਹਨੂੰ ਫਰਾਟਾ ਪੱਖਾ ਦਿੱਤਾ ਜਾਊਗਾ ਤੇ ਜਿਹੜਾ ਕਬੂਤਰ ਚੌਥੇ ਨਾਮ ਤੇ ਆਊਗਾ, ਉਹਨੂੰ ਕੱਪ ਦਿੱਤਾ ਜਾਊਗਾ। ਜਿਹੜਾ ਕਬੂਤਰ ਪੰਜਵੇਂ ਨੰਬਰ ਤੇ ਆਊਗਾ, ਉਹਨੂੰ ਕੱਪ ਦਿੱਤਾ ਜਾਊਗਾ। ਤੇ ਸੁੱਖੇ ਵੱਲੋਂ ਬਹੁਤ, ਤਾਜ USA ਵੱਲੋਂ ਜਿਹੜਾ ਇਹਨਾਂ ਨੇ ਵਿਸ਼ੇਸ਼ ਸਨਮਾਨ ਕਰਨਾ ਹੈ, ਜੀਤ ਕਕਰਾਲੀ ਤੇ ਸੋਨੀ ਕਕਰਾਲੀ, ਲਾਲੀ ਚੱਕ ਮਾਫੀ, ਜੱਗੀ ਡੂਮਛੇੜੀ, ਬਿੰਦੂ ਦੁੰਮਣਾ ਤੇ ਸੁੱਖਾ ਦੁੰਮਣਾ। ਇਹਨਾਂ ਨੇ ਵੀਰੇ ਇਸ ਬੰਦਿਆਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕਰਨਾ ਹੈ, ਦਿਲੋਂ ਸਨਮਾਨ ਕਰਨਾ ਹੈ। ਤੁਸੀਂ ਥੱਲੇ ਜਾ ਕੇ ਜਿੱਥੇ ਆਪਣਾ ਚਾਹ ਪਾਣੀ ਦਾ ਪ੍ਰੋਗਰਾਮ ਆ, ਉੱਥੇ ਥੱਲੇ ਇਨਾਮ ਰੱਖੇ ਹੋਏ ਨੇ, ਤੁਸੀਂ ਦੇਖ ਸਕਦੇ ਆ, ਮੋਬਾਈਲ ਦੇ ਵਿੱਚ ਵੀਡੀਓ ਬਣਾ ਸਕਦੇ ਆ, ਜਿਹੜੇ ਇਹਨਾਂ ਨੇ ਇਨਾਮ ਰੱਖੇ ਹੋਏ ਆ। ਇਹਨਾਂ ਨੇ ਦਿਲੋਂ ਭਾਈ ਕਬੂਤਰਬਾਜ਼ ਵੀਰਾਂ ਲਈ ਇਹ ਕੰਮ ਕੀਤਾ, ਉਪਰਾਲਾ ਕੀਤਾ। ਇਹਨਾਂ ਦਾ ਸਾਰੇ ਕਬੂਤਰਬਾਜ਼ ਵੀਰ ਬਹੁਤ ਬਹੁਤ ਧੰਨਵਾਦ ਕਰਦੇ ਆ। ਇਹ ਆਪਣੇ ਕਬੂਤਰਬਾਜ਼ ਵੀਰਾਂ ਲਈ ਬਹੁਤ ਖੁਸ਼ੀ ਦੀ ਗੱਲ ਆ।
ਜਿਸ ਬੰਦੇ ਨੇ ਬਾਜੀ ਕਰਾਈ ਆ, ਦੇਖ ਲਓ, ਉਸ ਬੰਦੇ ਨੇ ਨਾ ਤਾਂ ਕਬੂਤਰ ਰੱਖੇ ਹੋਏ ਆ, ਨਾ ਕੁਛ, ਉਹਨੂੰ ਦਿਲੋਂ ਸ਼ੌਂਕ ਆ। ਇਹੋ ਜਿਹੇ ਬੰਦੇ ਹੋਣੇ ਚਾਹੀਦੇ ਆ ਆਪਣੇ ਨਾਲ। ਕਬੂਤਰਬਾਜ਼ ਵੀਰਾਂ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਦਾ ਜੇ ਏਦਾਂ ਦੇ ਬੰਦੇ ਹਰ ਇੱਕ ਪਿੰਡ ਦੇ ਵਿੱਚ ਹੋਣ। ਠੀਕ ਆ ਜੀ। ਇਹਨਾਂ ਦਾ ਸੁੱਖੇ ਦਾ, ਤਾਜ USA ਦਾ ਬਹੁਤ ਬਹੁਤ ਧੰਨਵਾਦ। ਤੇ ਬਿੰਦਰ ਪਟਿਆਲਾ, ਇਹਨਾਂ ਦਾ ਕੋਈ ਯਾਰ ਦੋਸਤ ਆ, ਉਸ ਦਾ ਵੀ ਬਹੁਤ ਧੰਨਵਾਦ। ਤੇ ਸਾਡੇ ਪਿੰਡ ਸਾਡੇ ਗੁਆਂਢੀ ਵੀਰ ਬੈਠੇ ਨੇ ਹਰਮਨ ਹਨੌਲੀ ਜੀ, ਇਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਸਾਡੇ ਦੋਧੀ ਸਾਹਿਬ ਜੀ ਬੈਠੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ। ਫਤਿਹਪੁਰ ਤੋਂ ਅਸੀਂ ਸਤਿਕਾਰ ਕਰਦੇ ਹਾਂ ਸਾਡੇ ਪਿੰਡ ਪਹੁੰਚਣ ਦੇ, ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ।
ਕਾਪੀ ਵਾਲਾ ਪਰਮ।
ਤੇ ਕਾਪੀ ਮਾਸਟਰ ਨੇ ਸਾਡੇ ਪਰਮ ਜੀ, ਇੱਧਰ ਕਬੂਤਰਾਂ ਦਾ ਕਰ ਰਹੇ ਆ ਦੇਖ ਰੇਖ, ਇਹ ਕਿਹੜਾ ਕਬੂਤਰ ਉਰੇ ਹੈਗਾ, ਕਿਹੜਾ ਨਹੀਂ। ਉਹ ਜ਼ਿੰਮੇਵਾਰੀ ਅੱਜ ਇਹਨਾਂ ਨੂੰ ਦਿੱਤੀ ਹੋਈ ਆ। ਦੇਖੋ ਕੀ ਬਣਦਾ। ਜਿਹੜੀ ਬਾਜੀ ਹੁਣ ਚੱਲ ਰਹੀ ਆ, ਇਹਦੇ ਵਿੱਚ 90 ਕਬੂਤਰ ਤਕਰੀਬਨ ਹੈਗੇ ਆ, ਜਿਸ ਦੇ ਵਿੱਚ ਦੋ ਕਬੂਤਰ ਸਮੇਂ ਤੇ ਕੱਟੇ ਗਏ ਤੇ ਦੋ ਕਬੂਤਰ ਉਰੇ ਬੈਠ ਕੇ ਕੱਟੇ ਗਏ। ਇੱਕ ਕਬੂਤਰ ਟੈਂਕੀ ਤੇ ਬੈਠੇ ਆ, ਇੱਕ ਕਬੂਤਰ ਚੁਬਾਰੇ ਤੇ ਬੈਠੇ ਆ। ਇਹ ਦੋ ਕਬੂਤਰ ਬੈਠ ਕੇ ਕੱਟੇ ਗਏ, ਦੋ ਸਮੇਂ ਦੇ ਵਿੱਚ ਕੱਟੇ ਗਏ, ਜੋ ਬਾਹਰ ਚਲੇ ਗਏ ਇਸ ਪਿੰਡ ਤੇ, ਉਹ ਕਬੂਤਰ ਕੱਟੇ ਗਏ। ਇਹ ਚਾਰ ਕਬੂਤਰ ਕੱਟੇ ਗਏ। ਹੁਣ ਟਾਈਮ ਲੱਗੂਗਾ ਕਬੂਤਰਾਂ ਦਾ ਵੀਰੇ, ਆਪਣਾ ਆਪਣਾ ਗੌਰ ਰੱਖਿਓ, ਧਿਆਨ ਰੱਖਿਓ ਸਾਰੇ ਵੀਰਾਂ ਨੂੰ। ਉਹ ਦੇਖ ਰਿਹਾ ਕਾਪੀ ਮਾਸਟਰ ਵੀ ਕਿਹੜਾ ਕਬੂਤਰ ਹੈਗਾ, ਕਿਹੜਾ ਨਹੀਂ। ਹੁਣ ਟਾਈਮ ਲੱਗੂਗਾ, ਬੋਲਾਂਗੇ। ਤੁਸੀਂ ਇੱਕ ਇੱਕ ਬੰਦਾ ਆਪਣਾ ਉੱਪਰ ਆ ਜਾਓ, ਜਿਹੜੇ ਜਿਹੜੇ ਕਬੂਤਰਾਂ ਦਾ ਟਾਈਮ ਹੋਇਆ। ਧੰਨਵਾਦ ਸਾਰੇ ਬੰਦਿਆਂ ਦਾ ਵੀਰੇ।
ਠੀਕ ਆ।
ਆਪਣਾ ਪਰਮ ਆਪਣਾ। ਨਾਲੇ ਕਾਪੀ 'ਚ ਉਲਝਿਆ ਹੋਇਆ ਇਹ ਵੀ।
ਮਾਰ ਲੈਣੇ।
ਬਿੰਦੂ, ਇੱਕ ਮਿੰਟ ਬਾਅਦ ਤੈਨੂੰ ਸਾਰੇ ਹੀ ਦਿਖਾ ਦੇਣੇ। ਸੈਬ ਇਟਲੀ।
ਲੈ ਵੀਰੇ। ਆ ਪਹਿਲੇ ਤੇ ਸ਼ੁਰੂ ਆ ਵੀਰੇ।
ਬੱਗਾ ਸ਼ਾਖਾ 23ਵਾਂ।
10 ਤੱਕ।
ਠੀਕ ਹੈ ਚਲ।
ਆ ਦੂਆ ਵੀਰੇ।
ਠੀਕ ਹੈ, ਤਾਂ ਕਰਦੇ ਆ।
ਸੱਜੀ ਕੱਚ ਲਾਲ, ਟੂਸਾ ਲਾਲ।
ਉੱਪਰ ਜਿਹਨੇ ਚੜ੍ਹ ਜਾ ਉੱਪਰ, ਕੋਈ ਚੱਕਰ ਨਹੀਂ। ਆਪਣਾ ਹੀ ਹੈ ਵੀ ਸਾਨੂੰ ਕੋਈ। Hello, hello. ਇਹ ਦੇਖੋ ਜੀ, ਇਹ ਸਾਡੇ ਗੁਆਂਢੀ ਪਿੰਡ ਦੇ ਬੰਦੇ ਮੁੰਡੀਆਂ ਤੋਂ ਇਹਨਾਂ ਨੇ ਕਬੂਤਰ ਛੱਡਿਆ ਸੀ, ਸੱਤਾ ਮੁੰਡੀਆਂ। ਦੇਖੋ ਜੀ, ਇਹਨਾਂ ਦਾ ਕਬੂਤਰ ਘਰੇ ਚਲੇ ਗਏ ਆ। ਇਹਨਾਂ ਨੇ ਆਪ ਕਾਪੀ ਮਾਸਟਰ ਦੱਸਿਆ ਵੀ ਸਾਡਾ ਕਬੂਤਰ ਭਾਈ ਘਰੇ ਚਲੇ ਗਏ ਆ, ਕੱਢ ਦੇ। ਦੇਖੋ ਜੀ, ਕਿੱਡੀ ਵੱਡੀ ਗੱਲ ਆ, ਨਹੀਂ ਅਗਲੇ ਕਹਿਣਾ ਅਸੀਂ ਜਾ ਕੇ ਛੱਡ ਦਿੰਦੇ ਆ, ਇਹ ਕਰ ਦਿੰਦੇ ਆ, ਉਹ ਕਰ ਦਿੰਦੇ ਆ। ਇਹਨਾਂ ਦਾ ਬਹੁਤ ਧੰਨਵਾਦ ਬਾਈ, ਦਿਲੋਂ ਧੰਨਵਾਦ। ਕਬੀਰ ਖੇੜੀ।
ਕਿਆ ਨਾਮ? ਖੜੀ। ਸੁਖਮਨਪ੍ਰੀਤ ਟੀੜਾ।
ਸੁਖਮਨਪ੍ਰੀਤ ਟੀੜਾ।
ਲਾਡੀ ਕਕਰਾਲਾ।
ਲਾਡੀ ਕਕਰਾਲਾ।
ਲੱਖਾ ਮਜਾਤ।
ਲੱਖਾ ਮਜਾਤ।
ਰਹਿਮਤ ਕਾਲੇ ਵਾਲਾ।
ਰਹਿਮਤ ਕਾਲੇਵਾਲ।
ਦੋਹੇ ਕਬੂਤਰਾਂ ਪਰ।
ਦੋਹੇ ਕਬੂਤਰਾਂ ਪਰ।
ਫੌਜੀ ਖੇੜੀ।
ਫੌਜੀ ਖੇੜੀ।
ਸੋਨੀ ਸੋਤਲ।
ਸੋਨੀ ਸੋਤਲ।
ਲਾਲੀ ਗੋਪਾਲਪੁਰ।
ਲਾਲੀ ਗੋਪਾਲਪੁਰ।
ਰਿੰਕੂ ਬਰਾਮਪੁਰ।
ਰਿੰਕੂ ਬਰਾਮਪੁਰ।
ਲਾਲੀ ਗੋਪਾਲਪੁਰ।
ਲਾਲੀ ਗੋਪਾਲਪੁਰ।
ਜਸਪ੍ਰੀਤ, ਇਹ ਰਹਿਣ ਦੇ ਰਹੇ ਸਹੀ ਹੈ। ਜੱਗਾ ਕਰਾਲ ਮਾਜਰਾ।
ਜੱਗਾ ਕਰਾਲ ਮਾਜਰਾ।
ਕਰਮਜੋਤ ਜਟਾਣਾ।
ਕਰਮਜੋਤ ਜਟਾਣਾ।
ਸਾਹਿਬ ਇਟਲੀ।
ਸਾਹਿਬ ਇਟਲੀ।
ਬੀਜਾ ਖੇੜੀ।
ਬੀਜਾ ਖੇੜੀ।
ਮਨਮੋਹਨ ਸੰਧੂਆਂ।
ਮਨਮੋਹਨ ਸੰਧੂਆਂ।
ਮਹਾਰਾਜ ਪਿੱਪਲ ਮਾਜਰਾ।
ਮਨਰਾਜ ਪਿੱਪਲ ਮਾਜਰਾ।
ਪਰਮਿੰਦਰ ਡੂਮਛੇੜੀ।
ਪਰਮਿੰਦਰ ਡੂਮਛੇੜੀ, ਇਹਨਾਂ ਦੇ ਦੋ ਕਬੂਤਰ ਆ, ਪਰਮ ਇੱਕ ਕਿਹੜੇ ਕਬੂਤਰ 'ਤੇ ਟਾਈਮ ਆ ਦੱਸ ਦੇ।
ਛੇੜੀ ਵਾਲੇ ਪਰ, ਦੂਆ ਤਾਂ
ਕਿਹੜੇ ਕਬੂਤਰ 'ਤੇ ਟਾਈਮ ਆ ਰੰਗ?
ਪਰਮਿੰਦਰ ਡੂਮਛੇੜੀ ਬੋਲ ਦੇ, ਪਤਾ ਕਾਲੇ
ਕਾਲੇ ਪੋਟੇ ਵਾਲੇ 'ਤੇ ਟਾਈਮ ਆ ਭਾਈ।
ਸੋਨੀ ਕਕਰਾਲੀ।
ਸੋਨੀ ਕਕਰਾਲੀ।
ਪਰਮ, ਲਾਲੀ ਗੋਪਾਲਪੁਰ ਆ ਗਿਆ ਬਾਈ, ਖੜ ਜਾ ਵੀ, ਤੂੰ ਰੁਕ ਜਾ ਵੀਰੇ। ਟਾਈਮ ਬੋਲ।
ਦੇਖੋ, ਸਾਰਾ ਟਾਈਮ ਬੋਲੇ ਤੇ
ਹਨੀ ਚੋਲਟਾ।
ਪੂਰਾ ਅੱਧੇ ਘੰਟੇ ਦਾ ਟਾਈਮ ਦੇ ਕੇ। ਹਨੀ ਚੋਲਟਾ।
ਲਾਭ ਬਹਾਦਰਗੜ੍ਹ।
ਲਾਭ ਬਹਾਦਰਗੜ੍ਹ।
ਬੌਬੀ ਦੁੱਲੋਂ।
ਬੌਬੀ ਦੁੱਲੋਂ।
ਰਾਜੂ ਸਿਆਲਵਾ।
ਰਾਜੂ ਸਿਆਲਵਾ।
ਅਵਤਾਰ ਸਿਆਲਵਾ।
ਅਵਤਾਰ ਸਿਆਲਵਾ।
ਕਿਹੜਾ ਲਿਆ ਤਾ?
ਤਰਨੀ ਮੁੰਦੋ।
ਸਾਹਿਬ ਮਾਜਰਾ।
ਚਰਨਜੀਤ ਮੁੰਦੋ ਪਟਾ।
ਗੋਲੂ ਰੁੜਕੀ।
ਬਿੱਲਾ ਰੁੜਕੀ।
ਬਿੱਲਾ ਰੁੜਕੀ।
ਤਾਜ USA।
ਤਾਜ USA।
Kanta Kakrali.
Kanta Kakrali. Agam Morinda. Kanta Kakrali ਸਹੀ ਆ।
ਅਗਮ ਮੋਰਿੰਡਾ।
ਅਗਮ ਮੋਰਿੰਡਾ।
ਢੀਂਡਸਾ ਧਨੌਲੀ।
ਢੀਂਡਸਾ ਧਨੌਲੀ।
ਵਿੱਕੀ ਮੋਰਿੰਡਾ।
ਵਿੱਕੀ ਮੋਰਿੰਡਾ।
ਬਿੰਦੂ ਦੂਮਣਾ।
ਬਿੰਦੂ ਦੁਮਣਾ।
ਦੋਏ ਕਬੂਤਰ ਬਿੰਦੂ ਦੂਮਣੇ ਦੇ।
ਦੋਏ ਕਬੂਤਰ ਆ ਭਾਈ ਬਿੰਦੂ ਦੁਮਣੇ ਦੇ, ਦਿਖਾ ਦਿਓ।
ਸੈਕਟਰੀ ਬਾਈ, ਰੌਲਾ ਨਾ ਪਾਇਓ ਵੀਰ ਭਾਈ ਟਾਈਮ ਸੁਣ ਲਓ, ਟਾਈਮ ਟਾਈਮ ਕਰੀ ਜਾਂਦੇ।
ਰਾਣਾ ਸੈਕਟਰੀ। ਸੁਖਮਨ ਖੇੜੀ।
ਲਾਡੀ ਕਲਾਰਾ।
ਲਾਡੀ ਕਲਾਰਾ।
ਸੰਦੀਪ ਮਤੋਤਾ।
ਸੰਦੀਪ ਮਤੋਤਾ।
ਪ੍ਰਭਵੀਰ ਗੱਗੜਵਾਲ।
ਪ੍ਰਭਵੀਰ ਗੱਗੜਵਾਲ।
ਨੂਰ ਮਨੈਲਾ।
ਨੂਰ ਮਨੈਲਾ।
ਜਗਰੂਪ ਦੁੰਮਣਾ।
ਜਗਰੂਪ ਦੁੰਮਣਾ।
ਕਾਕਾ ਬੜਵਾਲਾ।
ਕਾਕਾ ਬੜਵਾਲਾ।
ਰਹਿਮਤ ਭਟੇੜੀ।
ਰਹਿਮਤ ਭਟੇੜੀ।
ਨਤੀਨ ਮੁੰਡੀਆਂ।
ਨਤੀਨ ਮੁੰਡੀਆਂ, ਨਿਤਿਨ। ਨੀਤ ਬੜਵਾਲੀ।
ਦਿਖਾਇਓ ਕੱਲਾ ਕੱਲਾ।
ਇਹਨਾਂ ਕਬੂਤਰਾਂ ਦਾ ਟਾਈਮ ਆ, ਕਾਪੀ ਵਾਲੇ ਨੂੰ ਕੱਲਾ ਕੱਲਾ ਆ ਕੇ ਕਬੂਤਰ ਚੈੱਕ ਕਰਾਈ ਜਾਓ। ਹੌਲੀ। ਉਰੇ ਗਾਹ ਨਾ ਪਾਓ ਵੀਰੇ, ਪਿਆਰ ਨਾਲ।
ਵੀਰੇ ਕਬੂਤਰ ਚੈੱਕ ਹੋਣਗੇ ਵੀਰੇ, ਕਾਹਲੀ ਨਾ ਕਰੋ, ਅੱਧੇ ਘੰਟੇ ਦਾ ਸਮਾਂ ਹੈ।
ਕੱਪੜੇ ਪਾਉਣ ਵਾਲੇ ਕੰਮ ਕਰ ਲਏ ਬਾਈ ਨੇ।
ਰਿਕੁਐਸਟ ਹੈ ਯਾਰ, ਕਾਪੀ ਵਾਲਿਆਂ ਨੂੰ ਤੰਗ ਨਾ ਕਰੋ ਵੀਰ ਬਣ ਕੇ। ਮਾਜਰਾ ਕੱਟਿਆ ਗਿਆ ਜੀ। ਹਨੀ ਚੋਲਟਾ ਕੱਛ ਦੂਸੇ ਵਾਲਾ ਕੱਟਿਆ ਗਿਆ ਜੀ। ਲਾਭਾ ਬਹਾਦਰ ਕੱਟਿਆ ਗਿਆ ਜੀ। ਤਰਨੀ ਮੁੰਦੋ ਕੱਟਿਆ ਗਿਆ।
ਗਿੱਲ ਰੁੜਕੀ ਕੱਟਿਆ ਗਿਆ, ਬਿੱਲਾ ਰੁੜਕੀ ਕੱਟਿਆ ਗਿਆ ਜੀ। ਤਾਜ USA ਕੱਟਿਆ ਗਿਆ। ਸੁਖਜੋਤ ਮੋਰਿੰਡਾ ਕੱਟਿਆ ਗਿਆ ਜੀ। ਪ੍ਰਭਵੀਰ ਗੱਗੜਵਾਲ ਕੱਟਿਆ ਗਿਆ ਜੀ। ਹਰਮਨ ਹਰਨੌਲੀ ਕੱਟੀ ਗਈ ਜੀ। ਇਹ ਕਬੂਤਰ ਕੱਟੇ ਗਏ ਜੀ।
ਪਰਮ ਓਏ, ਕਿੰਨੇ ਕੱਟ ਹੋ ਗਏ?
90 ਕੱਟੇ ਗਏ।
ਅੱਛਾ, ਸ਼ਾਬਾਸ਼। ਲਓ ਜੀ, ਇਹ 2 ਵਾਲਾ ਟਾਈਮ ਦਾ, 2 ਵਜੇ ਕੱਟ ਹੋਏ ਆ ਕਬੂਤਰ। 2 ਵਾਲੇ ਟਾਈਮ 'ਚ ਬਾਈ ਕਬੂਤਰ ਕੱਟ ਗਏ, ਕੱਟ ਕੇ 8-10 ਕਬੂਤਰ ਹੋਰ ਕੱਟ ਗਏ।
20 ਕੁ ਕੱਟ ਗਏ ਹੁਣ।
ਹਨਾ?
20 ਕੱਟ ਗਏ ਹੁਣ।
20 ਪੈਣਾ ਕੱਟ ਗਏ, 10 ਕੋਲ 30, 30-35 ਕਬੂਤਰ ਕੱਟ ਗਏ। 50 ਦੇ ਲਗਭਗ ਹੈਗੇ ਕਬੂਤਰ ਅਜੇ। ਲਓ ਜੀ, ਆ ਪੰਜ ਨਾਮ ਆ। ਪਹਿਲਾ ਨਾਮ ਕੂਲਰ ਆ, ਉਹ ਪਿੱਛੇ LCD ਪਈ, ਪੱਖਾ, ਬਾਕੀ ਕੱਪ ਆ। ਕਈ ਬੰਦੇ ਸਨਮਾਨ ਕਰਨੇ ਬਾਈ ਇਹਨਾਂ 'ਚ। ਬਿੰਦੂ ਦੂਮਣਾ, ਸੋਨੀ ਕਕਰਾਲੀ।
ਰਵੀ ਮਾਣਾ, ਲੱਖਾ ਮਜਾਤ, ਲਾਲੀ ਗੋਪਾਲਪੁਰ, ਰਾਜ ਪਿੱਪਲ ਮਾਜਰਾ, ਛੋਟਾ ਪਿੱਪਲ ਮਾਜਰਾ, ਕੁੰਨਾ ਮਗਰੌਲਾ, ਹਰੀ ਕੋਲਟਾ।
7,
ਰਾਹੁਲ ਜਗੰਦਾ।
7, 6, 7।
45 ਕਬੂਤਰ ਸਹੀ ਆ ਵੀਰੇ, 45।
ਹੈਲੋ, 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 ਹੈਲੋ।
45 ਕਬੂਤਰ ਸਹੀ ਆ ਵੀਰੇ।
ਸਾਰੇ ਕਬੂਤਰਾਂ ਦੇ ਵਿੱਚ ਤੇ 43 ਕਬੂਤਰ ਸਹੀ ਆ, 45 ਜੀ। ਇਹ ਹੁਣ ਮੈਨੂੰ ਲੱਗਦਾ ਵੀ ਪਾਣੀਪਤ ਟੱਪ ਗਏ, ਇਹ ਦਿੱਲੀ ਪਹੁੰਚਣਗੇ। ਭਾਈ ਕੀ ਹੈਗੀ ਆਏ ਆ ਫਲਾਣਾ ਢਿਮਕਾ ਢਿਮਕਾ, ਸਹੀ ਟਾਈਮ ਸ਼ਾਮ ਦਾ 6 ਵਜੇ ਦਾ ਤੁਹਾਨੂੰ ਨਾ ਨਾ।
ਲਓ, ਪੈਸੇ ਮਿਲਣ ਲੱਗ ਗਏ ਵੀਰੇ।
ਆ ਜਾ ਬਾਈ ਉਰੇ ਨੂੰ, ਫੋਟੋ ਖਿਚਾ ਲੈ ਯਾਰ। ਭੈਣ ਚੋ ਮੈਂ ਪੈਨ।
ਪਰਮ ਤੇ ਦੱਸਿਆ ਨਹੀਂ ਕਿਹੜੇ ਕਿਹੜੇ ਨਾਮ ਕੀ ਨਿਕਲ ਗਏ।
ਉਹ ਨਾਮ ਨਿਕਲਿਆ ਬਾਈ ਅਗਮ ਮੋਰਿੰਡੇ ਦਾ ਪਹਿਲਾ, ਤੇਜੀ ਗਾਈਨਰ ਦੂਆ, ਮੀਤ ਵਾਲੀ ਤੀਆ, ਰਹਿਮਤ ਕਾਲੇ ਵਾਲ ਚੌਥਾ, ਵਿਜੇ ਖੇੜੀ ਪੰਜਵਾਂ।
ਠੀਕ ਆ। ਹਾਂ, ਠੀਕ ਆ। ਹਾਂ, ਅਗਮ ਮੋਰਿੰਡਾ ਵੀ ਪਿੰਡ ਦਾ ਹੀ ਕਬੂਤਰ ਤੇ ਪਿੰਡ ਦਾ ਹੀ ਤਾਂ।
ਹੈ ਬਾਈ, ਇਹ ਪਿੰਡ ਦਾ ਕਬੂਤਰ ਨਹੀਂ ਤਾਂ
ਰੱਖੇ ਤੇਰਾ ਕਿਹਦੇ ਨਾਲ ਉੱਪਰ ਦਾ?
ਆਪਣਾ ਵੀਰੇ
ਹੈ
4700।
ਅਸੀਂ
ਵੀਰੇ ਇੱਕ ਮਿੰਟ, ਵੀਰੇ ਇੱਕ ਮਿੰਟ। ਆ ਕੰਮ ਮਰੰਡਾ ਜੀ ਨੂੰ LCD ਨਿਕਲੀ ਪਹਿਲਾਂ ਆ ਗਿਣ ਪੈਸੇ ਪਹਿਲਾਂ ਉਹਨਾਂ ਨੂੰ ਬੁਲਾ ਲਈ ਮੁੰਡੇ।
ਉਹ ਤਾਂ ਹਾਂਜੀ। ਹਾਂਜੀ ਹਾਂਜੀ।
ਵੀਰੇ, ਇੱਕ ਮਿੰਟ, ਇੱਕ ਮਿੰਟ, ਬਸ ਆ ਨਾਮ ਬਾਅਦ ਚ ਦਿੰਨੇ ਆਪਾਂ, ਪਹਿਲਾਂ ਪੈਸੇ ਦੇ ਦੇ।
ਨਿਸ਼ਾਨੇ ਲਾਈ ਆ
15, 20, 25, 30, 35, 40, 45, 46, 47। 47 ਆ,
47
ਵੀਰੇ। ਹਾਂ ਹਾਂ ਹਾਂ, 4700।
47 ਆ ਵੀਰੇ। ਠੀਕ ਹੈ ਜੀ।
ਇੱਕ ਮਿੰਟ। ਰਿੰਕੂ ਬ੍ਰਹਮਪੁਰ।
ਲਾ ਵੀਰੇ ਆ ਨਾਮ ਪਏ ਆ।
ਦੂਆ ਕੌਣ ਆ ਬਾਈ? ਪਹਿਲਾਂ ਬ੍ਰਹਮਪੁਰ।
ਲੈ ਬ੍ਰਹਮਪੁਰ ਇਹਦੀ ਬਣਾ ਦੀ ਬਾਈ ਦੀ ਯਾਰ।
ਠੀਕ ਹੈ ਜੀ। ਦੂਆ ਕਿਹੜਾ?
ਦੂਆ ਲਾਲੀ ਗੋਪਾਲ ਪਰ।
ਲਾਲੀ ਗੋਪਾਲ। ਸਿਆਪਾ ਨਾ ਪੈ ਜਾਵੇ ਕੋਈ, ਕੱਲੇ ਕੱਲੇ ਨੂੰ ਗਿਣ ਭਾਈ।
ਹਾਂ, ਫਿਰ ਅਕਣੇ ਤਾਂ
ਕਾਪੀ ਦੀ ਸੇਵਾ ਪਰਮ ਬਾਈ ਸਾਲਾਪੁਰ।
ਆ ਜਾਓ, ਰੁਕ ਜਾ ਬਾਈ, ਆਰਾਮ ਦੰਨੇ, ਰੁਕ ਜਾ ਇੱਕ ਮਿੰਟ, ਪਹਿਲਾਂ ਪੈਸੇ ਵੰਡ ਦਈਏ। ਕਿਹਦਾ? ਆ ਜਾ ਪਿੰਦਰ ਵਾਲੇ ਦਾ ਪਾ ਲੈਣੇ।
ਬਿੰਦੂ ਨੂੰ ਮਾਰਾ ਫੋਨ।
ਮੈਂ ਉਹਨੂੰ ਕਿਹਾ, ਮੈਂ ਹੈ ਨਾ ਕੋਈ ਨਹੀਂ, ਉਹ ਫੜ ਲਿਓ।
ਸੁੱਕੇ ਨਹੀਂ ਫੜ ਲੈਣੇ, ਸੁੱਕੇ ਨਹੀਂ ਫੜ ਲੈਣੇ। ਰਾਹਣ ਦੇ ਬਿੰਦੂ ਨੂੰ ਕਹਾ ਕਮਾਲ ਨਹੀਂ ਆਉ।
ਕਿੰਨੇ ਤੇ ਜੀ ਟੋਟਲ?
ਟੋਟਲ 84। ਹਾਂਜੀ, 84 84 ਕਿਹੜੇ? ਨਹੀਂ ਨਹੀਂ ਨਹੀਂ, ਮੈਂ ਦੱਸਦਾ ਵੀਰੇ ਸਾਰਾ ਹਿਸਾਬ ਆ।
ਹਾਂ, ਪਿੰਡ ਦਾ ਉੜਨੇ ਨਾ ਦੋ।
ਵੀਰੇ ਆਪਣਾ ਕਿੰਨੇ ਲੈਣੇ ਆ?
ਇਹਨਾਂ ਦੇ ਦੋ ਕਬੂਤਰ ਕਰਾਂ
ਹਾਂ ਜੀ, ਤੇਜ਼ੀ ਲੈਣੇ। ਇਹਨਾਂ ਦਾ ਕਿਹੜਾ ਹੈ?
ਫਿਰ
ਆਪਣਾ ਵੀ ਕਰਦਾ ਹਾਂਜੀ।
ਮੁੱਲੋਂ ਵਾਲੇ
ਵੀਰੇ ਗਿਣ ਲੈ, ਵੀਰੇ ਗਿਣ ਲੈ, ਆਏ ਨਾ ਪਾ ਜੇਬ ਚ। ਕਿੰਨੇ ਰਹਿ ਗਏ ਹੋਰ?
ਚਲੋ ਠੀਕ ਆ ਵੀਰੇ।
ਚਲੋ ਜੀ,
Thank you ਜੀ।
ਚਲੋ ਜੀ,
ਇੱਕ ਮਿੰਟ ਬਾਈ, ਇੱਕ ਮਿੰਟ। ਪੰਜਵਾਂ ਗਿਆ ਇਹ। ਪਹਿਲਾ ਆ ਜਾਓ ਵੀਰੇ ਯਾਰ।
ਆ ਜਾਓ ਲਾਲੀ ਵੀਰ,
ਅਗਰਮ ਮੋਰਿੰਡਾ ਬਾਈ
ਇਹ ਨਾਮ ਵੀਰੇ ਪਿੰਡ ਵੱਲੋਂ ਦਿੱਤੇ ਗਏ ਆ ਬਾਈ ਇਹ।
ਆ ਜਾ।
LCD।
ਲਓ ਬਾਈ, ਆ ਜਾ।
ਓ ਜੀਤ ਬਾਈ, ਬਾਈ ਤਾਂ ਬੁਲਾ ਲਿਆ।
ਬਾਈ ਨੂੰ ਬੁਲਾ ਲਾ ਮੜਾ ਜਾ।
ਜੀਤ ਬਾਈ, ਓ ਜੀਤ ਬਾਈ,
ਜੀਤ ਬਾਈ ਨੂੰ ਦੇ ਦੇਣੇ ਦਾ, ਜੀਤ ਬਾਈ ਦਾ।
ਬਾਈ ਆ ਜਾ ਮੜਾ ਜਾ, ਸਾਰੇ ਆ ਜਾ।
ਉਹ ਹੈਗਾ। ਓ ਜੀਤ ਬਾਈ ਆ ਜਾ ਯਾਰ ਬਾਈ।
ਉਹ ਆ ਜਾ ਬਾਈ, ਆ ਜਾ।
ਬਾਈ ਲੈਣੇ ਦੇ।
ਰੱਖੇ ਆ ਮੂਰੇ ਇੱਧਰ ਨੂੰ ਹੋਇਆ ਬਾਈ ਲਾਲ।
ਆ ਜਾਓ, ਚਲੋ ਜੀ।
ਲਓ ਜੀ।
ਇਹ ਬਾਈ ਜੱਗ ਦਾ ਕਬੂਤਰ ਦਾ ਘਰ ਤੇ। ਚਲੋ ਜੀ, ਵਧਾਈਆਂ
ਚਲੋ ਜੀ।
ਇਹ ਨਾਮ ਪਿੰਡ ਵੱਲੋਂ ਬਾਈ ਯਾਰ।
ਵਧਾਈਆਂ। ਪਹਿਲਾਂ ਲੈ ਗਿਆ ਜੀ ਆ ਜਾ
ਹਾਂ, ਆ ਯਾਰ, ਟੇਢੇ ਦਾ ਮੂੰਹ ਕਰੀ ਜਾ।
ਸਨਮਾਨ ਸਨਮਾਨ ਆ ਤਾਂ ਦੇ ਫਿਰ ਦੇ।
ਆ ਜਾ ਬਾਈ, ਆ ਜਾ ਵੀਰੇ, ਖੜੋ, ਆ ਜਾ ਬਾਈ, ਬਾਈ ਆ ਜਾ ਅੱਗੇ ਨੂੰ।
ਤੂੰ ਆ ਜਾ, ਤੂੰ ਬਾਹਰ ਆਗਾ। ਆ ਦੇਖ, ਬਸ ਆਹ ਨਿਬੇੜ ਤੇ ਆ ਦੇਖ, ਨਿਬੜ ਗਿਆ।
ਉਹ ਖੜ ਜਾ, ਖੜ ਜਾ, ਇੱਕ ਮਿੰਟ ਹੁਣ ਰੁਕ ਜਾ। ਦੇਖੀ ਤਾਂ ਛੱਡ ਦੇਣੇ।
ਤੀਆ ਲੈ ਗਏ ਬਾਈ ਉਹ। ਇੱਕ ਮਿੰਟ ਜੀ।
ਦੇਖੀ ਚਾਚੇ। ਚੌਥਾ ਨਾਮ ਆ ਵੀਰੇ ਇਹ ਰਹਿਮਤ।
ਪੰਜਵਾਂ ਵੀ ਲੈ ਗਏ ਬਾਈ।
ਆ ਇੱਧਰ ਘੁਮਾ ਲਾ ਬਾਈ।
ਸਿੱਧਾ ਕਰ।
ਇਹ ਸਨਮਾਨ ਵਿਸ਼ੇਸ਼ ਜੀਤ ਕਕਰਾਲੀ।
ਇੱਕ ਮਿੰਟ, ਵੀਡੀਓ ਬਣਾ ਦਿੰਦਾ।
ਸੁੱਖਾ ਦੁੰਮਣਾ ਤਾਜ USA।
ਆ ਪਿੰਡ ਦੁੰਮਣਾ ਵੱਲੋਂ ਭਾਈ ਜੀਤ ਬਾਈ ਜੀ ਦਾ ਕੱਪ ਨਾਲ ਸਨਮਾਨਿਤ ਕੀਤਾ ਗਿਆ ਹੈ।
ਪੰਜੇ ਕੱਪ ਤੇ ਬਸ।
ਆ ਚਾਚੇ ਨੂੰ ਦੇ ਦੇ, ਚਾਚੇ ਨੂੰ ਦੇ ਦੇ।
ਦਲਜੀਤ ਬਿੱਲੂ।
ਇੱਧਰ ਨੂੰ ਹੋ ਜਾ।
ਹਾਂ, ਇੱਧਰ ਬਾਈ ਨੂੰ ਕੱਪ।
ਲੈ ਬਿੰਦੂ ਵੀਰ ਦਾ, ਜਿਹਦੇ ਕੋਠੇ ਖੜ ਕੇ ਬਾਈ ਕਬੂਤਰ ਚੈੱਕ ਹੋਏ ਆ, ਬਾਈ ਦਾ ਸਨਮਾਨ ਕਰਦੇ ਹੋਏ।
ਆ ਲਾਲੀ ਬਾਈ, ਆ ਉਹਦਾ ਜੱਗੀ ਬਾਈ। ਲਾਲੀ ਆ ਜਾ ਬਾਈ।
ਤੂੰ ਵੀ ਖੜ ਜਾ ਨਾਲ।
ਆਉਂਦੀ ਉਰੇ ਨੂੰ। ਮੁੜਦੀ ਤਾਂ ਨਹੀਂ ਇੱਧਰ ਨੂੰ।
ਨਾਲ ਤਾਂ ਹੋ ਜਾ ਯਾਰ, ਐਂ ਕਦੇ ਖੜਦੇ ਤੁਸੀਂ? ਇੱਧਰ ਖੜ ਦੋਨੇ ਜੀਤ ਬਾਈ।
ਬਾਈ ਦਾ ਸਨਮਾਨ ਕਰਦੇ।
ਲਓ ਵੀ ਕਾਪੀ।
ਆ ਸੁੱਖੇ ਨੂੰ ਦੇ ਦੇ ਇੱਕ ਮਿੰਟ। ਖੜ ਜਾ ਬਾਈ, ਆ ਸੁੱਖੇ ਨੂੰ ਦੇ ਦੇ।
ਬੱਲੇ ਬਾਈ, ਆਪਣਾ ਚਮਕੀਲਾ ਵੀਰ ਵੀ ਅੱਜ ਪਹੁੰਚਿਆ ਹੋਇਆ ਵੀਰ ਆਪਣਾ।
ਵਧੀਆ ਜੀ।
ਵੀਰ ਕਰ ਵੀਰੇ, ਵਧੀਆ ਵੀਰੇ, ਬਣਾ ਲਈ, ਬਣਾ ਲਈ ਵੀਰੇ।
ਮੈਂ ਬਿੰਦੂ ਨਾਲ ਜਾਣਾ।
ਲਓ ਵੀਰ, ਇਹ ਰਾਜੂ ਵੀਰ ਦਾ ਤੇ ਦਿਲਬਰ ਰਾਜੂ ਮਰੰਡਾ, ਇਹ ਭਰਾਵਾਂ ਦਾ ਕਬੂਤਰ ਹੈਗਾ ਵੀਰੇ ਨੰਬਰਾਂ 'ਚ। ਅੱਜ 19 18 ਵਿੱਚ ਸਾਂਝੀ ਹੋ ਗਈ ਤੀ। ਬੋਬੀ ਦੁੱਲਾ ਵੀਰ, ਦੱਸ ਹੀ ਜਾ ਬਈ ਐਸੇ ਬੋਬੀ ਦੁੱਲਿਓ ਵੀਰੇ ਇੱਕ। ਚਲੋ ਆ ਜਾਓ।
ਆ ਜਾਓ ਤੁਸੀਂ ਦੋ ਜਣੇ।
ਫੋਟੋ ਕਿਸੇ ਖਿੱਚਣੀ ਕਰਨੀ ਪਤਾ? ਅੱਛਾ ਚੱਲ ਠੀਕ ਆ। ਲਓ।